ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਬਈ, ਦੇਖੋ।
20 ਲੀਟਰ ਦੁੱਧ ਹੈ ਕਰਮ ਵਾਲੀ ਥੱਲੇ।
20 ਲੀਟਰ।
ਦੋ ਮੇਲੇ ਜੇਤੂ ਹੈ।
ਸਾਰੇ ਸੀਜ਼ਨ ਦਾ 4300 ਲੀਟਰ ਦਾ ਦੁੱਧ ਰਿਕਾਰਡ।
4300 ਲੀਟਰ।
ਉਹ ਇਹਦੇ ਕੱਟੇ ਸੀਮਨ ਮੈਂ ਕਿਸ ਗਏ ਆ।
ਅੱਛਾ।
ਜਫਰ ਨਗਰ।
ਜਫਰ ਨਗਰ।
ਹਾਂ।
ਜਗਜੀਤ ਵਾਲੀ ਮੋਰਨੀ ਮੱਝ ਆ, ਦੇਖੋ, ਕਰੋ ਦਰਸ਼ਨ ਪਸ਼ੂ ਧਨੌਲਾ ਦੇ। ਯਾਰ ਮੱਝ ਦਿਖਾਉਣਾ ਤੁਹਾਨੂੰ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਬਈ, ਦੇਖੋ। ਗੈਪ ਗੂਪ ਦੇਖੋ ਯਾਰ ਥਣ ਵਾਲਾ।
20 ਲੀਟਰ ਦੁੱਧ ਹੈ ਕਰਮ ਵਾਲੀ ਥੱਲੇ।
20 ਲੀਟਰ ਦੁੱਧ, ਰੇਟ ਚੈੱਕ ਕਰ ਲਿਓ ਬਈ, ਦੇਖੋ। ਬਹੁਤ ਜ਼ਿਆਦਾ ਡਬਲ ਮੱਝ ਆ ਯਾਰ। ਦੋ ਮੇਲਿਆਂ ਦੀ ਜੇਤੂ ਮੱਝ ਆ ਬਈ ਇਹ। ਤੇ ਡਿਟੇਲ ਆਪਾਂ ਬਾਪੂ ਨੂੰ ਪੁੱਛਦੇ ਹਾਂ ਜੀ। ਸਾਰੇ ਸੀਜ਼ਨ ਦਾ 4300 ਲੀਟਰ ਦਾ ਦੁੱਧ ਰਿਕਾਰਡ।
4300 ਲੀਟਰ ਸਾਰੇ ਸੂਏ ਦਾ ਦੁੱਧ।
ਹਾਂ, ਰਿਕਾਰਡ ਚੋਂ ਆਈਆਂ ਹੋਈਆਂ।
ਰਿਕਾਰਡ ਚੋਂ ਆਇਆ ਹੋਇਆ।
ਹਾਂ, ਚੋਆਈਆਂ ਹੋਈਆਂ ਹੋਈਆਂ।
ਠੀਕ ਹੈ। ਤੇ ਕੈ ਮੇਲੇ ਜੇਤੂ ਹੈ?
ਹਾਂ, ਦੋ ਮੇਲੇ ਜਗਰਾਵਾਂ ਤੇ ਹਾਂ ਹਰਿਆਣਾ।
ਦੋ ਮੇਲੇ ਜੇਤੂ ਹੈ। ਅੱਛਾ।
ਦੋ ਇਹਦੇ ਕੱਟੇ ਸੀਮਨ ਮੈਂ ਕਿਸ ਗਏ ਆ।
ਅੱਛਾ।
ਜਫਰ ਨਗਰ।
ਜਫਰ ਨਗਰ।
ਹਾਂ, ਟੈਟ ਕਰਕੇ ਤੋਰਿਆ ਚ ਪੁੱਛਣਾ ਚਾਹੀਦਾ।
ਅੱਛਾ।
ਹਾਂ, ਨਮੋਰਨੀ।
ਅੱਛਾ, ਮੋਰਨੀ ਮੱਝ ਆ ਇਹ ਬਾਈ ਡਾਕਟਰ ਜਗਜੀਤ ਵਾਲੀ।
ਮੋਰਨੀ ਆਏ ਮੱਝ। ਠੀਕ ਹੈ।
ਬਾਈ ਡਾਕਟਰ ਜਗਜੀਤ ਵਾਲੀ ਮੋਰਨੀ ਮੱਝ ਆ, ਦੇਖੋ, ਕਰੋ ਦਰਸ਼ਨ ਪਸ਼ੂ ਮੰਡੀ ਧਨੌਲਾ ਦੇ ਵਿੱਚ।
ਤੇ ਹੁਣ ਕਿੰਨੇ ਦੀ sale ਕਰਨੀ ਆ ਇਹ?
5 ਲੱਖ ਦੀ।
5 ਲੱਖ ਦੀ sale ਕਰਨੀ ਆ। 20 ਲੀਟਰ ਦੁੱਧ ਹੈ।
20 ਲੀਟਰ ਦੁੱਧ ਤੇ 5 ਲੱਖ ਰੁਪਏ ਮੁੱਲ ਬਾਈ ਜੀ। ਮੋਰਨੀ ਮੱਝ ਆ।
ਨਾ ਨਾ, ਆਪਾਂ ਸੂਆ ਵੀ ਨਹੀਂ ਲੁਕੋਇਆ ਜਰਾ, ਆਪਾਂ ਕਿਉਂ ਲੁਕੋਈਏ ਸੂਆ?